ਬੱਚੇ ਆ ਨਾ।
ਪਿੱਛੇ ਹੋ ਜਾ, ਪਿੱਛੇ।
ਅਸੀਂ ਦਸੂਹੇ ਤੋਂ ਆਏ ਭਾਜੀ, ਕੱਲ੍ਹ ਦੀ ਫਸੀ ਆ ਬੇਟੀ ਸਾਡੀ ਉੱਥੇ।
ਇਹ ਕਿਵੇਂ ਫਸ ਗਈ ਸੀ ਜੀ?
ਭਾਜੀ ਇਹ- ਇਹ ਆਪਣੀ ਸਹੇਲੀ ਦੇ ਨਾਲ ਆਈ ਸੀ ਵੀ ਚਲੋ ਮੈਂ ਸੇਫ ਜਗ੍ਹਾ ਤੇ ਚਲ ਜੂੰਗੀ, ਵੀ ਇੱਥੇ ਮੀਂਹ ਪੈਣ ਡਿਆ ਆ, ਤੇ ਉਹ ਇੰਨਾ ਨਹੀਂ ਪਤਾ ਵੀ ਇੱਥੇ ਫਸ ਜਾਣਾ ਇਹਨੇ।
ਹਾਂ।
ਉਹ ਜਾਣ ਦਿਓ ਕਰੋ, ਇੱਕ ਤਾਂ ਤੈਨੂੰ ਲੱਗਦਾ ਤੈਨੂੰ ਲੈ ਉਹ ਜਾਣਦੇ, ਉਹ ਨਹੀਂ ਯਾਰ, ਜਾਣਦੇ ਕਰ ਲੈ ਤੇ ਮੇਰੀ ਨਹੀਂ ਧੀ, ਉਹ ਮੇਰੀ ਨਹੀਂ ਧੀ ਲੈ ਉਹ ਲੈ।
ਮੈਂ ਆਪਣੀ ਫਰੈਂਡ ਤੋਂ ਗਈ ਸੀਗੀ ਤੇ ਉਹਨਾਂ ਦੇ ਮੱਕੀ ਯਕਦਮ ਹੀ ਕਹਿ ਤਾ ਕਿ ਬ- ਬੰਨ ਟੁੱਟ ਗਈ ਆ ਤੇ ਖੜੇ ਖੜੇ ਹੀ ਪਾਣੀ ਕਿੰਨਾ ਉਹਨਾਂ ਦੇ ਅੰਦਰਾਂ ਚ ਆ ਗਿਆ, ਕਾਫੀ ਨੁਕਸਾਨ ਉਹਨਾਂ ਦਾ ਵੀ ਹੋਇਆ।
ਕੀ ਲੱਗਿਆ ਸੀ ਰਾਤ ਦੇ ਕੱਲ ਦੀ?
ਕਿ ਬਚਣਾ ਹੀ ਨਹੀਂ।
ਹੁਣ ਪਿਓ ਨੂੰ ਮਿਲੀ ਆ, ਭਾਵੁਕ ਹੋ ਗਈ ਹੈ। ਯਾਦ ਆਉਂਦੀ ਸੀ ਪਾਪਾ ਦੀ ਕਿੰਨੀ?
ਬਹੁਤ।
ਤੇ ਫਿਰ ਫੋਨ ਆਇਆ ਬਾ- ਇਹਦਾ ਅਹ ਬਾਈ ਦਾ ਵੀ ਮੇਰੀ ਇੱਕ ਬੱਚੀ ਫਸੀ ਹੋ। ਆਪਾਂ ਜਦੋਂ ਲੈਣ ਗਏ ਆ, ਮੇਰੇ ਜਾਂਦੇ ਨੂੰ ਉੱਥੇ ਆਰਮੀ ਆ ਗਈ ਸੀ।
ਸਭ ਤੋਂ ਭਾਜੀ ਜ਼ਿਆਦਾ ਗੱਲ ਇਹ ਆ ਵੀ ਭਾਜੀ ਨੇ ਮਨਾ ਨਹੀਂ ਕੀਤਾ। ਇੱਕ ਇੱਕ ਮਿੰਟ ਵੇ ਨਾ ਫੋਨ ਤੇ ਕੰਟੈਕਟ ਕਰਦੇ ਰਹੇ ਵੀ ਮੈਂ ਇੱਥੇ ਪਹੁੰਚ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ। ਮੇਰੇ ਦਿਲ ਨੂੰ ਸਕੂਨ ਆਉਂਦਾ। ਜਦੋਂ ਪੰਜ ਛੇ ਘੰਟੇ ਹੋ ਗਏ ਬਿਲਕੁਲ ਟੁੱਟ ਗਏ ਸੰਪਰਕ, ਮੈਨੂੰ ਉਹਲੇ ਹੌਸਲਾ ਟੁੱਟ ਗਿਆ ਸੀ ਮੇਰਾ।
ਤੁਸੀਂ ਤੁਹਾਨੂੰ ਕੀ ਲੱਗਾ ਵੀ ਬੱਚੇ ਹੁਣ ਉੱਥੇ ਕੰਮ?
ਬਿਲਕੁਲ ਹੌਸਲਾ ਛੱਡ ਗਏ ਸੀ।
ਚਲੋ ਭਾਵੁਕ ਪਾਲਦੇ ਆ ਭਾਜੀ ਹੈਂ। ਚਲੋ ਵਾਹਿਗੁਰੂ ਮਿਹਰ ਕਰੇ ਜੀ। ਚਲੋ ਧੀ ਆਪਣੇ ਘਰ ਚੱਲੀ ਹੈ ਜੀ। ਠੀਕ ਹੈ ਜੀ, ਠੀਕ ਹੈ, ਵਾਹਿਗੁਰੂ ਮਿਹਰ ਕਰੇ ਜੀ। ਤਸਵੀਰਾਂ ਦੀਨਾ ਨਗਰ ਦੀਆਂ ਨੇ। ਸੋ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ ਇੱਥੇ। ਹੁਣੇ ਵੀਰ ਹੋਰੀ ਆਏ ਆ ਤੇ ਬੱਚੀ ਰੋਂਦੇ ਨਜ਼ਰ ਆਏ ਆ, ਤਾਂ ਗੱਲਬਾਤ ਕਰਦੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਭਾਜੀ ਆਪਾਂ ਦਸੂਹੇ ਤੋਂ ਆਏ ਜੀ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਡਾ।
ਦਸੂਹੇ ਤੋਂ।
ਅਸੀਂ ਦਸੂਹੇ ਤੋਂ ਆਏ ਭਾਜੀ, ਕੱਲ੍ਹ ਦੀ ਫਸੀ ਆ ਬੇਟੀ ਸਾਡੀ ਉੱਥੇ।
ਇਹ ਕਿਵੇਂ ਫਸ ਗਈ ਸੀ ਜੀ?
ਭਾਜੀ ਇਹ- ਇਹ ਆਪਣੀ ਸਹੇਲੀ ਦੇ ਨਾਲ ਆਈ ਸੀ ਵੀ ਚਲੋ ਮੈਂ ਸੇਫ ਜਗ੍ਹਾ ਤੇ ਚਲ ਜੂੰਗੀ, ਵੀ ਇੱਥੇ ਮੀਂਹ ਪੈਣ ਡਿਆ ਆ, ਤੇ ਉਹ ਇੰਨਾ ਨਹੀਂ ਪਤਾ ਵੀ ਇੱਥੇ ਫਸ ਜਾਣਾ ਇਹਨੇ।
ਹਾਂ।
ਉਹ ਤਾਂ ਮਨਜੋਤ ਭਾਜੀ ਹੁਣਾਂ ਦਾ ਧੰਨਵਾਦ ਕਰੀਏ ਵੀ ਜਿਨ੍ਹਾਂ ਨੇ ਸਾਡੀ ਬੇਟੀ ਸਾਡੇ ਤੱਕ ਇੱਥੇ ਸਵੇਰ ਦੇ ਖੱਜਲ ਹੋਣ ਡੇ ਅਸੀਂ ਤੜਕੇ ਦੇ ਅੱਜ।
ਅੱਛਾ।
ਹਾਂਜੀ।
ਉਹ ਬੇਟੀ ਮੈਂ ਕੱਲ੍ਹ ਦੀ ਫਸੀ ਹੋਈ ਜੀ ਇਹ?
ਹਾਂਜੀ, ਕੱਲ੍ਹ ਦੀ ਜੀ, ਕੱਲ੍ਹ ਦੀ।
ਤੇ ਭਾਜੀ ਉਦੋਂ ਕੱਲ੍ਹ ਦੇ ਤਾਂ ਮਤਲਬ ਕਿ ਤੁਸੀਂ ਤੇ ਦੇ- ਤੁਸੀਂ ਦਿਨ ਕਿਵੇਂ ਕੱਟਿਆ ਉਹ ਕੱਲ੍ਹ ਵਾਲੇ?
ਸੰਪਰਕ ਟੁੱਟ ਗਿਆ ਸੀ ਇਹਦੇ ਨਾਲ। ਉਹ ਤਾਂ ਸਾਨੂੰ ਪਤਾ ਜੀ, ਸਾਡਾ ਦਿਲ ਜਾਣਦਾ ਚਾਹੇ ਇਹ ਜਾਣਦੀ।
ਗੱਲਬਾਤ ਹੁੰਦੀ ਰਹੀ ਹੈ ਧੀ ਨਾਲ?
ਬਸ ਥੋੜ੍ਹਾ ਚਿਰ ਹੋਈ, ਮੁੜ ਕੇ ਸਵੇਰ ਤੋਂ ਬਾਅਦ ਨਹੀਂ ਹੋਈ ਜੀ ਕੋਈ ਵੀ।
ਓਹੋ, ਕੀ ਨਾਮ ਆ ਪੁੱਤ?
ਸੁਖਮਨਪ੍ਰੀਤ ਕੌਰ।
ਤੇ ਕਿਹੜੀ ਕਲਾਸ ਪੜ੍ਹਦੀ ਹੈ?
ਨਰਸਿੰਗ ਕਰਨ ਦੀ।
ਨਰਸਿੰਗ ਕਰਦੀ ਹੈ ਤੇ ਉੱਥੇ ਫਸ ਗਈ ਸੀਗੀ?
ਹਾਂਜੀ।
ਤੇ ਹਾਲਾਤ ਕਾਫੀ ਮਾੜੇ ਆ ਉੱਥੇ?
ਹਾਂਜੀ, ਘਰਾਂ 'ਚ ਬਹੁਤ ਪਾਣੀ ਆਇਆ ਹੋਇਆ ਉੱਥੇ।
ਤੂੰ ਫਸ ਕਿਵੇਂ ਗਈ ਪੁੱਤ?
ਉਹਨਾਂ ਦੇ ਯਕਦਮ ਹੀ, ਮੈਂ ਆਪਣੀ ਫਰੈਂਡ ਤੋਂ ਗਈ ਸੀਗੀ ਅਤੇ ਉਹਨਾਂ ਦੇ ਮਤਲਬ ਕਿ ਯਕਦਮ ਹੀ ਕਹਿ ਤਾ ਕਿ ਬੰਨ ਟੁੱਟ ਗਈ ਆ ਅਤੇ ਖੜ੍ਹੇ ਖੜ੍ਹੇ ਹੀ ਪਾਣੀ ਕਿੰਨਾ ਉਹਨਾਂ ਦੇ ਅੰਦਰਾਂ 'ਚ ਆ ਗਿਆ, ਕਾਫੀ ਨੁਕਸਾਨ ਉਹਨਾਂ ਦਾ ਵੀ ਹੋਇਆ।
ਹਾਂ। ਹੂੰ
ਪਾਣੀ ਬਹੁਤ ਉਸ ਜਗ੍ਹਾ 'ਤੇ ਵੀ।
ਤੇ ਕੀ ਲੱਗਿਆ ਸੀ ਰਾਤ ਦੇ ਕੱਲ੍ਹ ਦੀ?
ਕਿ ਬਚਣਾ ਹੀ ਨਹੀਂ।
ਹੁਣ ਪਿਓ ਨੂੰ ਮਿਲੀ ਆ, ਭਾਵੁਕ ਹੋ ਗਈ ਹੈ। ਯਾਦ ਆਉਂਦੀ ਸੀ ਪਾਪਾ ਦੀ ਕਿੰਨੀ?
ਬਹੁਤ।
ਹੂੰ
ਠੀਕ ਹੈ, ਮਿਹਰਬਾਨੀ ਜੀ।
ਧੀਆਂ ਤਾਂ ਭਾਜੀ ਹੁੰਦੀਆਂ ਹੀ, ਪਿਓ ਨਾਲ ਜਿਹੜਾ ਮੋਹ ਹੁੰਦਾ ਨਾ, ਜਾਂ ਮਾਪਿਆਂ ਨੂੰ ਤਾਂ ਚਲੋ ਫਿਕਰ ਹੁੰਦਾ ਹੀ, ਚਲੋ ਪਰਮਾਤਮਾ ਦਾ ਸ਼ੁਕਰ ਹੈ।
ਠੀਕ, ਪਰਮਾਤਮਾ ਸਾਰਿਆਂ ਦਾ ਭਲਾ ਕਰੇ, ਸਭ ਦਾ ਭਲਾ ਕਰੇ ਪਰਮਾਤਮਾ, ਕਿਸੇ ਨੂੰ ਇਦਾਂ ਦੀ ਔਕੜ ਨਾ ਆਉਣ ਦੇਵੇ ਜੀ।
ਹੂੰ ਹੁਣ ਫਿਰ ਅਹ, ਦਸੂਹੇ ਜਾ ਰਹੇ ਹੋ ਵਾਪਸ?
ਹਾਂਜੀ, ਦਸੂਹੇ ਜਾਣ ਦੇ ਜੀ ਭਾਜੀ। ਸਭ ਤੋਂ ਜ਼ਿਆਦਾ ਧੰਨਵਾਦ ਤਾਂ ਅਸੀਂ ਮਨਜੋਤ ਭਾਜੀ ਦਾ ਕਰਾਂਗੇ ਵੀ ਜਿਹੜੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਸਾਥ ਦਿੱਤਾ।
ਮਨਜੋਤ ਭਾਜੀ, ਬੱਚੀ ਨੂੰ ਲੈ ਕੇ ਆਏ ਹੋ, ਕਿਹੜੇ ਹਾਲਾਤਾਂ ਦੇ ਵਿੱਚ ਸੀ ਭਾਜੀ ਯਾਰ?
ਜਗਦੀਪ ਭਾਜੀ, ਹਾਲਾਤ ਤਾਂ ਬਾਈ ਜਦੋਂ ਨਾ ਪਹਿਲਾਂ ਫੋਨ ਆਇਆ ਸੀਗਾ ਮੈਨੂੰ, ਮੈਂ ਬਚਿੱਤਰ ਪਾਈ ਤਾਂ ਆਪਾਂ ਲੱਗੇ ਹੋ ਪਏ ਸੀਗੇ, ਇੱਕ ਕਾਫੀ ਸੀਗਾ ਤਾਂ ਦੋ ਬਜ਼ੁਰਗ ਫਸੇ ਸੀ ਕੱਲ੍ਹ ਦੇ। ਉੱਧਰੋਂ ਕਰਦੇ ਕਰਦੇ ਫਿਰ ਫੋਨ ਆਇਆ ਬਾ ਇਹਦਾ ਬਾਈ ਦਾ ਵੀ ਮੇਰੀ ਇੱਕ ਬੱਚੀ ਫਸੀ ਹੋ। ਆਪਾਂ ਜਦੋਂ ਲੈਣ ਗਏ ਆ, ਮੇਰੇ ਜਾਂਦੇ ਨੂੰ ਉੱਥੋਂ ਆਰਮੀ ਆ ਗਈ ਸੀ।
ਅੱਛਾ ਜੀ।
ਮੈਂ ਐਵੇਂ ਦੋ ਸੈਕਿੰਡ ਦਾ ਫਰਕ ਪਿਆ। ਮੈਂ ਕਿਹਾ ਵੀ, ਮੈਂ ਕਿਹਾ ਮੈਨੂੰ ਦੇ ਦਿਓ, ਮੈਂ ਇਹਦੇ ਬਾਪ ਮੈਂ ਉੱਧਰ ਨੂੰ ਲੈ ਕੇ ਜਾਣਾ। ਉਹਨਾਂ ਨੇ ਬੇੜੀ 'ਚ ਬਿਠਾ ਲਈ, ਉਹਨੇ ਲਿਜਾ ਕੇ ਇੱਦਾਂ ਕਿਲੋਮੀਟਰ ਤੇ ਇੱਕ ਹੋਰ ਵਿੱਚ ਘਿਰਿਆ ਹੋਇਆ ਗੇਲੜੀ ਆ, ਉੱਥੇ ਲਾਤੀ ਬੱਚੀ, ਕੈਂਪ ਕੈਂਪ 'ਚ ਲਾਤੀ।
ਤੇ ਲਾਤੀ? ਅੱਛਾ।
ਉਹ ਫਿਰ ਮੈਂ ਫੇਰ ਆਇਆ, ਮੈਂ ਕਿਹਾ ਯਾਰ ਮੈਂ ਬੱਚੀ ਬਾਈ ਲੈਣ ਗਿਆ ਸੀਗਾ, ਬੱਚੀ ਤੁਹਾਡੀ ਉੱਥੋਂ। ਫਿਰ ਮੈਨੂੰ ਫਿਰ ਉਹ ਮਤਲਬ ਕੰਮ ਲੈ ਲਓ ਸਵੇਰ ਦੇ ਆਪਾਂ ਲੱਗੇ ਪਏ ਆ ਨਾ, ਫਿਰ ਮੈਨੂੰ ਜਾਣਾ ਪਿਆ ਮਤਲਬ ਇੱਕ ਐਕਸਟਰਾ ਮਤਲਬ ਸਾਈਡ ਨੂੰ ਜਾਣਾ ਪਿਆ ਗੇਲੜੀ ਨੂੰ, ਮਤਲਬ ਉਸ ਨਾਲ ਦਾ ਕਦੀ ਨਾਲਿਆਂ 'ਚ ਬੂਟ ਫਸ ਜਾਂਦੀ ਆ, ਕਦੀ ਕੱਢ ਲੈਂਦੇ ਆ। ਫਿਰ ਬੱਚੀ ਵਿਚਾਰੀ ਕੱਢ ਕੇ ਲਿਆਏ, ਕਿਉਂਕਿ ਉੱਧਰ ਸਾਡੀਆਂ ਦੋ ਬੋਟਾਂ ਹੋਰ ਸੀ ਨਵੋਦਿਆ, ਇੱਕ ਕਾਲਜ ਦੇ ਵਿੱਚੋਂ ਦੋ ਢਾਈ ਸੌ ਬੱਚਾ ਕੱਢ ਰਹੀਆਂ, ਤੇ ਫਿਰ ਇਹ ਬੱਚੀ ਨੂੰ ਫਿਰ ਮੈਂ ਜਾ ਕੇ ਕੱਢ ਕੇ ਲੈ ਕੇ ਆਇਆ।
ਮੈਂ ਕਹਿੰਦਾ ਸਭ ਤੋਂ ਭਾਜੀ ਜ਼ਿਆਦਾ ਗੱਲ ਇਹ ਹੈ ਵੀ ਭਾਜੀ ਨੇ ਮਨਾ ਨਹੀਂ ਕੀਤਾ। ਇੱਕ ਇੱਕ ਮਿੰਟ ਵੇ ਨਾ ਫੋਨ ਤੇ ਕੰਟੈਕਟ ਕਰਦੇ ਰਹੇ ਵੀ ਮੈਂ ਇੱਥੇ ਪਹੁੰਚ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ। ਮੇਰੇ ਦਿਲ ਨੂੰ ਸਕੂਨ ਆਉਂਦਾ। ਜਦੋਂ ਪੰਜ ਛੇ ਘੰਟੇ ਹੋ ਗਏ ਬਿਲਕੁਲ ਟੁੱਟ ਗਿਆ ਸੀ ਸੰਪਰਕ, ਮੈਨੂੰ ਉਹਲੇ ਹੌਸਲਾ ਟੁੱਟ ਗਿਆ ਸੀ ਮੇਰਾ,
ਤੁਸੀਂ ਤੁਹਾਨੂੰ ਕੀ ਲੱਗਿਆ ਵੀ ਬੱਚੀ ਹੁਣ ਉੱਥੇ ਕੰਮ?
ਮੈਂ ਬਿਲਕੁਲ ਹੌਸਲਾ ਛੱਡ ਗਿਆ ਸੀ। ਪਰ ਫਿਰ ਵੀ ਇਹ ਭਾਜੀ ਇਹਨਾਂ ਦੇ ਨਾਲ ਆ, ਉਹਨਾਂ ਨੇ ਕਿਹਾ ਸੀ ਕੋਈ ਗੱਲ ਨਹੀਂ ਮੈਂ ਕਰਕੇ।
ਮਾਤਾ ਨੂੰ ਪਤਾ ਸੀ ਘਰ ਭਾਜੀ ਇਸ?
ਨਹੀਂ ਨਹੀਂ, ਅਸੀਂ ਕਿਸੇ ਨੂੰ ਅਜੇ ਤੱਕ ਗੱਲ ਹੀ ਨਹੀਂ ਦੱਸੀ ਕੋਈ।
ਅੱਛਾ, ਹੁਣ ਸਕੂਨ ਮਿਲਿਆ ਭਾਜੀ ਯਾਰ ਧੀ।
ਹਾਂਜੀ, ਬਿਲਕੁਲ।
ਆਹ ਠੀਕ ਹੈ, ਠੀਕ ਹੈ, ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ ਹੋ ਗਈ।
ਜ਼ਿਆਦਾ ਅਸੀਂ ਸਭ ਤੋਂ
ਤੁਸੀਂ ਤਾਇਆ ਜੀ ਹੋ ਕੀ- ਜਾਂ ਕੀ- ਮਾਮਾ?
ਮਾਮਾ ਮਾਮਾ ਮਾਮਾ, ਚੜ੍ਹਦੀ ਕਲਾ ਹੋ ਗਈ।
ਮਾਮਾ ਦਾ ਫਿਕਰ ਫਿਕਰ ਚ ਹੋਣਾ ਮਾਮਾ ਵੀ।
ਨਹੀਂ ਬਿਲਕੁਲ, ਅਸੀਂ ਸਵੇਰੇ ਚਾਰ ਵਜੇ ਨੱਠੇ ਹਾਂ, ਅਸੀਂ ਸਵੇਰੇ ਚਾਰ ਵਜੇ ਦੇ ਨੱਠੇ ਹਾਂ।
ਐਮ ਐਲ ਏ ਕਰਮਵੀਰ ਘੁੰਮਣ ਦਾ ਕਰਾਂਗੇ ਵੀ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਆਪਣਾ ਬੰਦਾ ਨਾਲ ਭੇਜ ਕੇ ਸਾਡੀ ਪੂਰੀ ਮਦਦ ਕੀਤੀ ਉਹਨਾਂ ਨੇ ਜੀ।
ਚਲੋ ਭਾਵੁਕ ਪਾਲਦੇ ਭਾਜੀ ਹੈਂ। ਚਲੋ ਵਾਹਿਗੁਰੂ ਮਿਹਰ ਕਰੇ ਜੀ। ਚਲੋ ਧੀ ਆਪਣੇ ਘਰ ਚੱਲੀ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ, ਵਾਹਿਗੁਰੂ ਮਿਹਰ ਕਰੇ ਜੀ। ਸੋ ਬਿਲਕੁਲ ਜੀ, ਇਹ ਅਜਿਹੀਆਂ ਬਹੁਤ ਸਾਰੀਆਂ ਇਮੋਸ਼ਨਲ ਘਟਨਾਵਾਂ ਇੱਥੇ ਵਾਪਰਦੀਆਂ ਨੇ। ਜਦੋਂ ਵੀ ਅਜਿਹੇ ਹਾਲਾਤ ਬਣਦੇ ਆ ਤਾਂ ਇੱਕ ਧੀ ਜਿਹੜੀ ਦਸੂਹੇ ਤੋਂ ਹੈ, ਪਰ ਉਹ ਇੱਥੇ ਆਪਣੀ ਸਹੇਲੀ ਦੇ ਕੋਲ ਫਸ ਜਾਂਦੀ ਹੈ, ਫਿਰ ਮਾਪਿਆਂ ਦਾ ਹਾਲ ਤੇ ਉਹ ਅਸੀਂ ਥੋੜ੍ਹਾ ਮਿਸ ਕਰਤਾ, ਅਸੀਂ ਪਿੱਛੇ ਸੀਗੇ। ਜੋ ਇੱਥੇ ਆ ਕੇ ਬੱਚੀ ਨੇ ਜਿਵੇਂ ਆਪਣੇ ਪਿਤਾ ਨੂੰ ਜੱਫੀ ਪਾਈ ਮਿਲੇ, ਉਹ ਬੜੇ ਭਾਵੁਕ ਸੀਗੇ। ਤੇ ਹੋਰ ਬਹੁਤ ਸਾਰੇ ਇੱਥੇ ਪਹੁੰਚੇ ਹੋਏ ਨੇ। ਤੁਹਾਡਾ ਵੀ ਕੋਈ ਅੰਦਰ ਹੈਗਾ ਜੀ ਕੋਈ?
ਹਾਂਜੀ ਹਾਂਜੀ ਹਾਂਜੀ, ਦੱਸਿਓ ਪੀਰ ਸਾਹਿਬ, ਪੀਰ ਸਾਹਿਬ ਦੱਸਿਓ।
ਜਾ ਰਹੇ ਨੇ ਜੀ ਕੋਈ?
ਪਿੰਡ ਜੈਨਪੁਰ ਹੈ ਪਿੰਡ ਤੇ ਉੱਥੇ ਸਾਡੇ ਦੋ ਬਜ਼ੁਰਗ ਬਿਮਾਰ ਨੇ ਤੇ ਉਹਨਾਂ ਨੂੰ ਲੈਣ ਵਾਸਤੇ ਅਸੀਂ।
ਕਿ- ਕਿੱਥੇ ਤੁਹਾਡਾ ਵੀ ਕੋਈ ਅੰਦਰ?
ਆ ਸਾਡੇ ਦੋ, ਮੈਂ ਤਾਂ ਬਹੁਤੇ ਬੰਦੇ ਨੇ, ਪਰ ਦੋ ਜ਼ਰੂਰੀ ਲਿਆਣੇ ਨੇ, ਬਜ਼ੁਰਗ ਨੇ ਉਹ।
ਅੱਛਾ ਜੀ।
ਹਾਂ, ਨਰੰਗਪੁਰੋਂ, ਉਹ ਬ- ਬਹੁਤ ਬਿਮਾਰ ਹਨ, ਇਸ ਕਰਕੇ।
ਲੈ ਲਓ, ਚਲੋ। ਸੋ ਬਿਲਕੁਲ ਮਨਜੋਤ ਬਾਈ ਦੀ ਸੇਵਾ ਹਮੇਸ਼ਾ ਹੀ ਰਹਿੰਦੀ ਹੈ, ਬਾਬਾ ਦੀਪ ਸਿੰਘ ਸੇਵਾ ਦਲ ਤੋਂ ਬਾਈ ਗੜਦੀਵਾਲਾ ਤੋਂ। ਸੋ ਹਮੇਸ਼ਾ ਹੀ ਹੜ੍ਹਾਂ ਦੇ ਵਿੱਚ ਵੀਰ ਹੋਰਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ ਤੇ ਪਰਿਵਾਰਾਂ ਦੇ ਪਰਿਵਾਰ ਉਸ ਆਫਤ ਦੇ ਵਿੱਚੋਂ ਕੱਢੇ ਨੇ। ਸੋ ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਚੱਲਦੇ ਹਾਂ ਜੀ ਅਸੀਂ ਵੀ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ ਪਿੰਡਾਂ ਦੇ ਵਿੱਚ ਅ, ਕੀ ਹਾਲਾਤ ਇਸ ਵਕਤ ਬਣੇ ਹੋਏ ਆ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.
ਉਹ ਬੱਚੇ ਆ ਨਾ। ਬਾਬਿਆਂ ਨਾਲ ਭਾਜੀ ਨੂੰ ਮਿਲ ਲਿਆ ਬਾਬਿਓ, ਬਾਬਾ ਜੀ ਜਨਾਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਜਨਾਬ?
ਹਾਂ, ਠੀਕ ਆ।
ਉਹ ਜੈਨਪੁਰ ਖੜਨਾ, ਦੋ ਬਜ਼ੁਰਗ ਲੈਣੇ ਬਹੁਤ।
ਲੈ ਜਨੇ, ਲੈ ਜਨੇ, ਲੈ ਜਨੇ। ਆਹ ਲੈ ਦੱਸ, ਉਹ ਜਾਣ ਦਿਆ ਕਰ, ਉਹ ਜਾਣ ਦਿਆ ਕਰੋ। ਲੈ ਦੱਸ, ਮੈਂ ਇੱਕ ਦਾ ਹੀ ਤੈਨੂੰ ਲੱਗਦਾ ਤੈਨੂੰ ਲੈ ਉਹ ਜਾਣਦੇ, ਉਹ ਨਹੀਂ ਯਾਰ, ਜਾਣਦੇ ਕਰ। ਲੈ ਦੱਸ, ਤੇ ਮੇਰੀ ਵੀ ਧੀ, ਉਹ ਮੇਰੀ ਵੀ ਧੀ। ਲੈ ਉਹ ਲੈ ਉਹਨੇ ਫਿਰ ਮੈਂ ਆਪੇ ਨਹੀਂ ਨਹੀਂ ਨਹੀਂ, ਮੇਰੀ ਵੀ ਧੀ ਆ ਉਹ।
ਔਰ ਤੇਲ ਸੇਵਾ ਨਹੀਂ ਨਹੀਂ, ਹੋਰ ਵੀ ਬੜੇ।
ਲੈ ਦੱਸ, ਨਹੀਂ ਆਹ ਗੱਲਾਂ ਨਹੀਂ ਇਹ ਚੰਗੀਆਂ ਲੱਗਦੀਆਂ।
ਮੈਨੂੰ ਸੇਵਾ ਨਹੀਂ।
ਉਹ ਨਹੀਂ ਯਾਰ, ਫਿਰ ਨਹੀਂ, ਚੰਗੀਆਂ ਨਹੀਂ ਲੱਗਦੀਆਂ। ਹੁਣ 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 ਤਾਂ ਫਿਰ ਵੀ ਤਾਂ ਮਤਲਬ ਕਿਰਾਏ ਤੇ ਲੈ ਕੇ ਆਇਆ।
ਕਿਰਾਏ ਦੀ
ਨਹੀਂ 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 ਨਹੀਂ।
ਉਹ ਦੂਜਾ ਇਹ ਭੇਜਿਆ।